ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ।
ਇਹਦਾ
Singh Dairy Farm ਦੇ ਪੇਜ ਤੇ ਵੀਡੀਓ ਵੇਖ ਰਹੇ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਵੀਰ ਜੀ, ਤੁਹਾਨੂੰ ਅੱਜ ਵਿਖਾਉਨੇ ਆ ਨੀਲੀ ਰਾਵੀ ਦਾ ਕੰਪੀਟੀਸ਼ਨ ਚੱਲ ਰਿਹਾ।
ਕੌਣ ਕਿਉਂ ਦੇਖ ਫਿਰਦੀ ਆ ਨਾ ਮਗਰ ਮਗਰ।
ਇਸ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਘੰਟੀ ਦਾ ਬਟਨ ਦਬਾ ਕੇ ਤੇ ਇਹਨੂੰ ਆਲ ਤੇ ਸੈੱਟ ਕਰ ਲਓ ਕਿ ਆਉਣ ਵਾਲੇ ਵੀਡੀਓ ਤੁਹਾਨੂੰ ਨੋਟੀਫਿਕੇਸ਼ਨ ਸਮੇਂ ਸਿਰ ਮਿਲਦਾ ਰਹੇ।
ਆ ਦੇਖੋ, ਇਹ ਜਿੰਨੀਆਂ ਗੱਲਾਂ ਆ ਦੇਖ ਲੈ ਕਰਨੀ ਗਿਆ ਇੰਨੀਆਂ, ਇਹ ਤਾਂ ਗੱਲਾਂ ਕਰਨੀਆਂ ਪੈਂਦੀਆਂ, ਹੱਥ ਨੇ ਵੀਹ ਪੁੱਛਣੀਆਂ ਪੈਂਦੀਆਂ, ਫੇਰ ਆਖੇ ਲੱਗਣ ਲੱਗਦੇ ਆ।
ਆਓ ਜੀ, ਤੁਹਾਨੂੰ ਵਿਖਾਉਨੇ ਆ ਇੱਕ ਵਾਰੀ ਸਾਰੇ ਰਿੰਗ ਦੀਆਂ ਇੱਕ ਤੋਂ ਇੱਕ ਝੋਟੀਆਂ ਪਹੁੰਚ ਗਏ ਆ। ਲਓ ਜੀ, ਪੀਡੀਐਫ ਦੀ ਚੈਂਪੀਅਨ ਝੋਟੀ ਪਹੁੰਚੀ ਆ, ਤੁਹਾਨੂੰ ਇਹ ਵੀ ਵਿਖਾ ਰਹੇ ਆ। ਇਹ ਸਾਹਮਣੇ ਖੜੀ ਵੀਰਾਂ ਦੀ ਝੋਟੀ, ਇਹ ਪੀਡੀਐਫ ਮੇਲੇ ਤੇ ਚੈਂਪੀਅਨ ਝੋਟੀ ਸੀ।
ਆ ਦੇਖ ਲਓ, ਲੈ ਦੋ ਦੋ ਰੱਸੇ ਪਾਏ ਆ, ਇਹਨੇ ਜਿਹੜਾ ਇੱਕ ਪਾਇਆ ਉਹ ਕਿਸੇ ਦੇ ਹੋਰ ਨਾ ਮਗਰ ਲੱਗ ਕੇ ਉੱਡ ਜੇ।
ਇੱਕ ਤੋਂ ਇੱਕ ਟੌਪ ਝੋਟੀਆਂ ਪਹੁੰਚ ਗਏ ਆ, ਤੁਸੀਂ ਦੇਖ ਸਕਦੇ ਹੋ। ਇਹ ਬਾਈ ਗੁਰਪ੍ਰੀਤ ਸਿੰਘ ਖੜਾ ਖੜਾ ਇਹ ਵੀ ਨੀਲੀ ਰਾਵੀ ਤੋਂ ਕਾਫੀ ਉੱਪਰ ਪਿਆਰ ਕਰਦੇ ਆ। ਲਓ ਜੀ, ਇੱਕ ਤੋਂ ਇੱਕ ਟੌਪ ਨੀਲੀ ਰਾਵੀ ਝੋਟੀਆਂ ਪਹੁੰਚੀਆਂ, ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਇੱਕ ਤੋਂ ਇੱਕ।
ਜਾਂ ਪੁੱਤ ਚਾਚੇ ਕੋਲੇ।
ਤੇ ਬੂਰੀ ਕਲਰ ਦੇ ਵਿੱਚ ਵੀ ਇੱਕ ਝੋਟੀ ਪਹੁੰਚੀ ਆ, ਇਹ ਪੁੱਛਦੇ ਆ।
ਆਹੋ, ਰਾਜੂ ਜਰਾ ਪਾਈਆਂ ਕਰਨੇ ਆ।
ਰੋਡੇ ਵਾਲੇ ਬਾਦਸ਼ਾਹ ਦੀ ਧੀ ਆ, ਤੁਸੀਂ ਦੇਖ ਸਕਦੇ ਹੋ। ਬੂਰੀ ਦੇ ਵਿੱਚ ਬਹੁਤ ਸੋਹਣੀ ਝੋਟੀ ਇਹ ਵੀ ਆ। ਇੱਕ ਤੋਂ ਇੱਕ ਟੌਪ ਝੋਟੀਆਂ ਪਹੁੰਚੀਆਂ, ਤੁਸੀਂ ਵੇਖ ਸਕਦੇ ਹੋ ਵੀਡੀਓ ਵਿੱਚ।
ਲੈ ਵੇਖ ਲਓ, ਜਿਹਨੂੰ ਸ਼ੌਂਕ ਆ ਬਾਈ, ਜਿਹਨੂੰ ਇਸ਼ਕ ਆ, ਇਹ ਬੰਦੇ ਨੂੰ ਵੇਖ ਕੇ ਯਾਰ ਬਹੁਤ ਲੋਕਾਂ ਨੂੰ ਸ਼ੌਂਕ ਪੈ ਜਾਣਾ ਨਾ ਯਾਰ
ਇਹ ਨੀਲੀ ਰਾਵੀ ਦੀ ਕਾਫੀ ਬਹੁਤ ਵਧੀਆ ਕਰੈਕਟਰ ਆ, ਪੁੱਛਦੇ ਬਹੁਤ ਸੋਹਣੀ ਝੋਟੀ ਆ। ਲਓ ਜੀ, ਬਿੱਲੇ ਨੇਤਰ ਦੀ ਬੀੜ ਰੋਕੇ ਤੋਂ ਝੋਟੀ ਵੀਰ ਲੈ ਕੇ ਪਹੁੰਚੇ ਆ ਤੇ ਝੋਟੀ ਇੰਜ ਲੱਗਦਾ ਵੀ ਮੇਲੇ ਦੇ ਵਿੱਚ ਲਾਵੀ ਮੱਲਾ ਮਾਰੂਗੀ ਤੇ ਕਿਸੇ ਪਾਸੇ ਵਿੱਚ ਕੋਈ ਕਮੀ ਨਹੀਂ ਗੀ।
ਵਾਕਈ। ਲੈ ਆ ਫਿਰਦਾ ਮੇਰਾ ਬੱਚਾ। ਉਹ
ਤੇ ਇਹ ਝੋਟੀ ਪਹਿਲਿਆਂ ਤਿੰਨਾਂ 'ਚ ਲੱਗਣੀ ਚਾਹੀਦੀ ਆ, ਮੈਂ ਜਿੰਨੀ ਵੀ ਜੱਜਮੈਂਟ ਕੀਤੀ ਵਿੱਚ, ਬਾਕੀ ਜੱਜ ਦੇ ਜੱਜਮੈਂਟ ਕਰ ਹੀ ਰਹੇ ਆ ਤੇ ਦੱਸ ਦੇਣਗੇ। ਤੇ ਇੱਧਰ ਇੱਕ ਹੋਰ ਆ ਰਹੇ ਆ ਤੇ ਆਹ ਝੋਟੀ ਤੇ ਤੁਸੀਂ ਵੇਖ ਸਕਦੇ ਨੀਲੀ ਬਹੁਤ ਸੋਹਣੀ ਆ।
ਨਹੀਂ ਯਾਰ, ਇਹ ਕਹਿੰਦੇ ਆਹ ਦੇਖ ਲੈ ਯਾਰ, ਦੁਨੀਆ ਦਾ ਕਿਹੜਾ ਮੰਤਰ ਆ ਯਾਰ, ਪਿਆਰ ਦੇ ਧਾਗੇ ਨਾਲ ਬੱਝੀ ਵੀ ਆ ਸੁਖਦੀਪ।
ਤੇ ਆਹ ਝੋਟੀ ਪੀਡੀਐਫ ਮੇਲੇ ਤੇ ਸ਼ਾਇਦ ਤੀਜੇ ਨੰਬਰ ਤੇ ਸੀ, ਤੀਜੇ ਤੇ ਇਹ ਕਿਹੜੇ ਦੀ ਸੀ? ਇਹ
ਹੈਂ, ਇਹ ਪਿਆਰ ਦੇ ਧਾਗੇ ਨਾਲ ਬੱਝੀ ਆ ਯਾਰ।
ਨੌ ਸੌ ਪੰਜ ਦੀ ਝੋਟੀ ਆ, ਸੀ ਆਰ ਨਾਭੇ ਦੀ, ਤੇ ਇਹ ਝੋਟੀ ਤੀਜੇ ਨੰਬਰ ਤੇ ਆਈ ਸੀ, ਦੇਖ ਸਕਦੇ ਹੋ।
ਦੁਨੀਆ ਦੇ ਸਭ ਤੋਂ ਮਜ਼ਬੂਤ ਰਿਸ਼ਤਾ ਕਹਿੰਦੇ ਹੁੰਦੇ ਪਿਆਰ ਦਾ ਹੀ ਹੁੰਦਾ ਸੱਜਣੋ।
ਇੱਕ ਤੋਂ ਇੱਕ ਨੀਲੀ ਦਾ ਟੌਪ ਤੁਸੀਂ ਦੇਖ ਸਕਦੇ ਹੋ।
ਆਹ ਦੇਖ ਲੈ, ਲੈ ਆ ਜਾ। ਇਹ ਤਾਂ ਕਈ ਕਲਾਕਾਰ ਫਿਰਦੇ ਆ ਇੱਥੇ।
ਤੇ ਬਾਈ ਦੇ ਦਲੇਰ ਸਰਪੰਚ
ਆ ਤੀਜਾ ਮਿਲ ਗਿਆ ਮੈਨੂੰ ਇਸੇ ਰਿੰਗ ਰਿੰਗ ਦੇ ਵਿੱਚ।
ਨੀਲੀ ਰਾਵੀ ਦੇ ਪਿਆਰ ਕਰਦੇ ਆ। ਇੱਕ ਤੋਂ ਇੱਕ ਤੁਸੀਂ ਨੀਲੀ ਰਾਵੀ ਦੇਖ ਸਕਦੇ ਹੋ, ਬਹੁਤ ਸ਼ਾਨਦਾਰ ਝੋਟੀਆਂ ਪਹੁੰਚੀਆਂ, ਤੁਸੀਂ ਦੇਖਦੇ ਹੋ ਰੋਡ 'ਚ ਤੁਹਾਨੂੰ ਵੀਡੀਓ 'ਚ ਤੁਹਾਨੂੰ ਦਿਸ ਰਹੀ ਇੱਕ ਤੋਂ ਇੱਕ ਟੌਪ ਝੋਟੀਆਂ ਦੇਖ ਰਹੇ ਹੋ, ਬਹੁਤ ਸ਼ਾਨਦਾਰ ਝੋਟੀਆਂ ਆ।
ਅੰਦਰ ਲਿਆਂਦੇ ਇਹ ਕਮਾਈ ਜਾਂਦਾ ਕਮੈਨ ਵਾਂਗੂ। ਹਾਂ, ਮੈਂ ਕਹਿੰਦਾ ਯਾਰ ਤੂੰ ਦੇਖ ਲੈ, ਪਤਾ ਹੀ ਨਹੀਂ ਕਿਸੇ ਜਾਨਵਰ ਨੂੰ ਵੀ ਉੱਪਰੇ ਜਾਨਵਰਾਂ 'ਚ ਆਏ ਆ, ਕਿਸੇ ਨੂੰ ਕੋਈ ਪਰਵਾਹ ਨਹੀਂ।
ਇੱਕ ਇੱਧਰ ਝੋਟੀ ਖੜੀ ਆ ਤੇ ਕੱਟੀਆਂ ਇੱਧਰ ਨੀਲੀ ਰਾਵੀ ਵੀ ਖੜੀਆਂ ਜੀ, ਤੁਸੀਂ ਦੇਖ ਸਕਦੇ ਜੀ।
ਇਹ ਨਸਲੇ ਦਾ ਕੰਮ ਆ ਬਈ।
ਬਹੁਤ ਸ਼ਾਨਦਾਰ ਝੋਟੀਆਂ ਪਹੁੰਚੀਆਂ ਨੀਲੀ ਰਾਵੀ ਦੇ ਵਿੱਚ।
ਹਾਂ, ਇਹ ਅਸਲ ਨਹੀਂ ਆਇਆ ਸਵਾਦ, ਸੱਚੀ ਦੱਸਾਂ ਯਾਰ।
ਵਿੱਚ ਹੀ ਪਹਿਲੀਆਂ ਦਸਾਂ ਚੋਂ ਰਿਜ਼ਲਟ ਆ ਰਿਹਾ, ਪਹਿਲੀਆਂ ਦਸਾਂ ਚੋਂ ਕਿਹੜੀ ਫਸਟ ਆ ਰਹੀ ਆ ਤੁਸੀਂ ਦੇਖ ਸਕਦੇ ਹੋ।
ਤਾੜੀ ਤਾਂ ਹਜੇ ਚੜਿੱਕ ਮੇਲੇ ਦੇ ਵਿੱਚ ਨਹੀਂ ਪੂਰੀ ਸੁਣੀ।
ਇੱਕ ਤੋਂ ਇੱਕ ਟੌਪ ਝੋਟੀਆਂ ਲੱਗ ਚੁੱਕੀਆਂ ਇਹਨਾਂ ਦਸਾਂ ਦੇ ਵਿੱਚੋਂ ਹੀ ਰਿਜ਼ਲਟ ਆ ਰਿਹਾ। ਦੇਖਦੇ ਹਾਂ ਪਹਿਲੇ ਨੰਬਰਾਂ ਤੇ ਕਿਹੜੀਆਂ ਪਹੁੰਚਦੀਆਂ ਝੋਟੀਆਂ। ਇਸ ਦੇ ਹੁਣ ਡਾਕਟਰ ਸਾਹਿਬ ਇੱਧਰ ਦੰਦ ਚੈੱਕ ਕਰ ਰਹੇ ਆ, ਦੰਦ ਚੈੱਕ ਕਰ ਰਹੇ ਆ। ਇੱਕ ਤੋਂ ਇੱਕ ਝੋਟੀਆਂ ਬਹੁਤ ਖੂਬਸੂਰਤ ਝੋਟੀਆਂ ਆ, ਦੇਖ ਸਕਦੇ ਹੋ। ਟੌਪ ਤੋਂ ਟੌਪ ਪਹਿਲੇ ਨੰਬਰ, ਚਾਰ ਨੰਬਰ ਤੱਕ ਲੱਗੀਆਂ ਝੋਟੀਆਂ, ਇੱਕ, ਦੋ, ਤਿੰਨ, ਚੌਥੇ ਨੰਬਰ ਤੇ ਬੂਰੀ ਕੱਟੀ ਹੈ ਤੇ ਚੌਥੇ ਨੰਬਰ ਵਾਲੀ ਤੁਸੀਂ ਦੇਖ ਸਕਦੇ ਹੋ। ਚਾਰੇ ਝੋਟੀਆਂ ਬਹੁਤ ਖੂਬਸੂਰਤ ਝੋਟੀਆਂ ਨੇ।
ਬਾਰੇ ਵਾਲਾ ਨੇ ਲੈ ਲੈ। ਠੀਕ ਹੈ ਜੀ, ਇਹ ਬਾਰੇ ਵਾਲੇ ਤੋਂ ਆਈ ਆ, ਲੰਡੇ ਮਾਲੀ ਦੀ ਬੱਚੀ ਆ ਬਈ। ਇਹ ਦਸਵੇਂ ਨੰਬਰ ਤੇ ਆਈ ਆ ਜੀ। ਦਾਤਾ ਖੁਸ਼ੀਆਂ ਦੇਵੇ ਯਾਰ, ਸਾਡਾ ਬੱਚਾ ਨਾਲ ਆਇਆ ਤੇ ਬੱਚੇ ਮਾਰਕਾ ਸੱਜਣਾ ਬਹੁਤ ਬਹੁਤ। ਕਿੰਨੇ ਚਿਰ ਦੀ ਆ ਇਹ? ਅਠਾਰਾਂ ਮਹੀਨਿਆਂ ਦੀ। ਤੇ ਬੱਚੀ ਦਾ ਕਿਹਦੀ ਹੈ?
ਅੱਛਾ, ਸਰਕਾਰੀ ਬੋਲਾ ਨਿਊਨ ਤੇ ਅੱਛਾ ਇੱਥੋਂ ਦੇ ਹੀ ਆ, ਲੋਕਲ ਹੀ, ਇਹਦਾ ਨੇੜੇ ਹੀ ਆ ਗਏ। ਇਹ ਆ, ਇਹ ਵੀ ਬਾਰਡਰ ਬੈਲਟ ਵਾਲਾ ਹੀ ਆ ਤੇ ਇਹ ਵੀ ਬਾਰਡਰ ਬੈਲਟ ਵਾਲੇ ਪਾਸੇ ਦਾ ਹੀ ਆ। ਕਿੰਨੇ ਕਿੰਨੇ ਮਹੀਨਿਆਂ ਦੀ ਆ? ਹਾਂਜੀ, ਅਠਾਰਾਂ ਮਹੀਨਿਆਂ ਦੀ ਆ। ਇਹ ਮੈਂ ਕਹਿੰਦਾ ਨਾ ਵੀ ਜਿੱਧਰੋਂ ਕੋਈ ਚੀਜ਼ ਆਈ ਹੁੰਦੀ ਆ, ਉਹ ਮਿੱਟੀ ਦੇ ਵਿੱਚੋਂ ਖੁਸ਼ਬੂ ਨਹੀਂ ਜਾਂਦੀ। ਇਹ ਕੋਹ ਕਿੱਥੇ ਆ ਕੋਹਿਨੂਰ? ਇਹ ਚੂੜ ਚੱਕ ਬੋਲਾ ਭਾਈ ਕੋਹਨੂਰ, ਉਹਦੀ ਬੱਚੀ ਆ ਸੱਤਵੇਂ ਨੰਬਰ ਤੇ। ਕਿੰਨੇ ਉਸ ਪਿੰਡ ਤੋਂ ਆ ਜੀ ਇਹ ਬੋਲਾ ਤੇ ਕਿੰਨੇ ਉਮੀਦ ਦਾ ਨਾਮ ਕਸ਼ਮੀਰ ਆ ਤੇ ਦੋ ਸਾਲ ਦੀ ਝੋਟੀ ਆ ਤੇ ਆਈ ਆ ਸੱਜਣੋ। ਇਹ ਛੇਵੇਂ ਤੇ ਆ ਗਈ। ਪੰਜ ਸੌ ਸੱਤ ਸਰਕਾਰੀ ਸੀਮਨ ਹੈ ਜੀ, ਬਹੁਤ ਵਧੀਆ ਬੋਲਾ ਜੀ, ਕਹਿੰਦੇ ਸਰਕਾਰੀ ਪੰਜ ਸੌ ਸੱਤ। ਸੋਹਣੀ ਝੋਟੀ ਨੈਟ ਹੈ, ਤਿੰਨ ਮਹੀਨਿਆਂ ਦੀ ਗੱਭਣ ਆ ਝੋਟੀ ਤੇ ਪੰਜਵੇਂ ਨੰਬਰ ਤੇ ਆਈ ਆ। ਤੇ ਮਾਂ ਤੁਹਾਡੇ ਕੋਲ ਹੀ ਇਹਦੀ? ਹਾਂਜੀ, ਪੰਜ ਸੌ ਪਿੰਡ ਦੌਲਾ ਸਿੰਘ ਵਾਲਾ, ਜ਼ਿਲ੍ਹਾ ਸੰਗਰੂਰ। ਤੇ ਕਿਹਦੀ ਬੱਚੀ ਕਿਹਦੀ ਆ? ਹਾਂਜੀ, ਡਾਇਮੰਡ। ਡਾਇਮੰਡ ਕਿੱਧਰ ਰਹਿ ਜਾਂਦਾ ਬੋਲੋ? ਹਰੀ ਕੇ ਪੁੱਤਰ ਮਾਝੇ ਵਾਲੇ ਪਾਸੇ ਉਸਦੀ ਬੱਚੀ ਆ ਵੀ ਸੋਹਣਾ ਸੱਜਣੋ। ਤੇ ਆ ਬੱਚੀ ਵੇਖਣ ਵਾਲੀ ਬੱਚੀ ਆ। ਕਿੰਨੀ ਉਮਰ ਕਿਹਦੀ ਆ? ਹੈਲੋ, ਦੋ ਸਾਲ ਦੀ, ਦੋ ਸਾਲ ਦੀ ਆ ਬੱਚੀ ਇਹ, ਦੋ ਸਾਲ ਦੀ ਬੱਚੀ। ਨਾ ਸਤਨਾਮ ਬਾਈ ਦਾ ਨਾਂ ਹੈ ਸੱਜਣੋ। ਇਹਦੀ ਜਿਹੜੀ ਝੋਟੀ ਆ, ਇਹ ਆਈ ਆ ਭਾਈ ਤੀਜੇ ਨੰਬਰ ਤੇ। ਤੇ ਲੈ ਵੀ ਵਾਲੇ ਦੂਜੇ ਆ ਜਾਓ, ਦੂਜਾ ਨੰਬਰ ਆਇਆ ਸੋਹਣਿਓ ਸੱਜਣੋ।
ਵੀਰੇ ਆ ਜਾਓ ਪਿੱਛੇ ਨੂੰ ਆ ਜਾਓ।
ਫੋਟੋ ਖਿੱਚੀ ਗਈ ਬਈ। ਦੂਜਾ ਨੰਬਰ ਆਇਆ ਵੀਹ ਸੌ ਛੱਤੀ।
ਨਾਲ ਖੜੇ ਫੋਟੋ ਕਰਾ
ਲਾਈਟਾਂ ਸੁੱਟ ਦਿਓ।
ਆਹਾ ਆ ਤਾਂ ਯਾਰ ਗੱਲ ਬਣੀ ਪਈ ਆ।
Okay sir.
ਇਹ ਬਾਰਡਰ ਬੈਲਟ ਵਾਲੇ ਪਾਸੇ ਦੀ ਆ।
ਬਾਈ ਇਧਰ ਸਾਈਡ ਕਰਕੇ ਲਾ ਲਓ ਮੈਂ।
ਪੁੱਛ ਕੇ ਇਹ ਕਿਹਦੀ ਹੈ ਜੀ? ਕੌਣ ਹੈ ਮਾਲਕ? ਨਾਂ ਦੱਸ। ਨਿਰਮਲ, ਪਿੰਡ? ਹਾਂਜੀ, ਦਲੇਲ ਦਲੇਲ ਸਿੰਘ ਵਾਲਾ, ਦਲੇਲ ਸਿੰਘ ਵਾਲਾ ਪਿੰਡ, ਜ਼ਿਲ੍ਹਾ ਮਾਨਸਾ।
ਦਲੇਲ ਸਿੰਘ ਵਾਲਾ ਜੀ, ਜ਼ਿਲ੍ਹਾ ਮਾਨਸਾ।
ਤੇ ਸੀਮਨ?
ਇਹ ਡਾਇਮੰਡ ਦੀ ਹੈ।
ਇਹ ਡਾਇਮੰਡ ਬੁੱਲ ਦੀ ਆ ਭਾਈ ਸਾਹਿਬ, ਇਹ ਡਾਇਮੰਡ ਬੁੱਲ ਦੀ ਆ। ਇਹ ਕਿੰਨੀ ਉਮਰ ਆ?
ਇਹਦੀ ਤੇਈ ਮਹੀਨੇ ਦੀ ਉਮਰ ਹੈ।
ਤੇਈ ਮਹੀਨਿਆਂ ਦੀ ਬੱਚੀ ਆ ਭਾਈ ਤੇ ਹਜੇ ਦੋ ਸਾਲਾਂ ਦੀ ਹੋਈ ਨਹੀਂ। ਤੇ ਦਰਸ਼ਨੀ ਝੋਟੀ ਆ, ਦੇਖਿਓ ਦੂਜੇ ਨੰਬਰ ਵਾਲੀ ਝੋਟੀ ਕਿਹੜਾ ਦੇਊਗੀ।
ਬਾਈ ਹੋ ਥੋੜਾ ਥੋੜਾ
ਤਿੰਨ ਮਹੀਨਿਆਂ ਦੀ ਗੱਭਣ, ਤਿੰਨ ਮਹੀਨਿਆਂ ਦੀ ਗੱਭਣ।
ਇੱਕ ਮਿੰਟ ਗੱਲ ਕਰਨੀ ਚਾਹੁੰਦਾ ਸੀ।
ਹਾਂਜੀ ਹਾਂਜੀ, ਬੋਲੋ।
ਪੀਡੀਐਫ ਇਹਦੀ ਫਾਸਟ ਸੀ ਜੀ।
ਜੀ।
ਜੀ ਜੀ ਜੀ।
ਫਸਟ ਹੈ ਵੀ ਇਹਦੇ ਵਿੱਚ ਕੋਈ ਸਾਨੂੰ ਤਬਦੀਲੀ ਦੱਸ ਦਿਓ, ਅਸੀਂ ਉਹ ਜੀ ਗੌਰ ਹੋ ਜਾਂਦੀ ਹੈ ਵੀ ਕੀ ਕਰਦੇ। ਹਾਂਜੀ ਹਾਂਜੀ।
ਡਾਕਟਰ ਸਾਹਿਬ, ਹਾਂ, ਜ਼ਰੂਰ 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 ਜ਼ਰੂਰ।
ਹਾਂਜੀ ਸਰ, ਦੇਖੋ ਇੱਕ ਵਾਰੀ।
ਬਹੁਤ ਵਧੀਆ ਗੱਲ ਕੀਤੀ ਸੋਹਣਿਆ ਤੂੰ।
ਜਿਹੜੀ ਉਹ ਬੂਰੀ ਝੋਟੀ ਸੀ, ਉਹ ਪੀਡੀਐਫ ਤੇ।
ਜੀ। ਇਹ ਨੀਲੀ ਤੇ ਰਾਵੀ ਦੋ ਨਸਲਾਂ ਦਾ ਸੁਮੇਲ ਹੈ, ਦੁਨੀਆ ਦੀ ਸਭ ਸਿੰਘ। ਮਾੜਾ ਬਾਈ ਪਿੱਛੇ ਪਿੱਛੇ ਹੁਣ ਖੁੱਲ ਗਿਆ। ਹਾਂ, ਗੱਲ ਬਣ ਗਈ। ਲਾਲ ਫੁੱਲ। ਚੌਥੇ ਨੰਬਰ ਵਾਲਾ, ਚੌਥੇ ਨੰਬਰ ਵਾਲਾ ਰਹਿੰਦਾ ਹਜੇ।
ਲਓ ਜੀ, ਪਹਿਲੇ ਨੰਬਰ ਤੇ
ਅੱਛਾ, ਮੈਂ ਚੌਥੇ ਨੰਬਰ ਵਾਲੇ ਦਾ ਮੈਡਲ ਲੈਂਦਾ, ਪੰਜ ਸੌ ਚੌਵੀ ਵਾਲਾ ਆ ਕੇ ਮੈਡਲ ਲੈ ਜੇ।
ਤੁਸੀਂ ਦੇਖ ਸਕਦੇ ਹੋ, ਇਹ ਪਿਸਟਲ ਬੁੱਲ ਦੀ ਧੀ ਜਿਹੜੀ ਆ, ਉਹ ਝੋਟੀ ਜਿਹੜੀ ਆ ਪਹਿਲੇ ਨੰਬਰ ਤੇ ਆਈ ਆ।
ਮਤਲਬ ਦਿਖਾ ਦੀ। ਹੁਣ ਆਪਾਂ ਥੋੜਾ ਜਿਹਾ ਘੇਰਾ ਖੁੱਲਾ ਕਰ ਲਈਏ, ਦੇਖਣ ਵਾਲਿਆਂ ਨੂੰ ਦਿਖਾ ਦਈਏ ਬਾਈ। ਦੇਖ ਲਿਓ ਭਾਈ, ਔਖੇ ਆ ਪਾਸੇ ਵਾਲੇ ਬਾਈ, ਭਾਈ ਉਹਨਾਂ ਨੂੰ ਵੀ ਦੇਖ ਲੈਣ ਦਿਓ।
ਤੇ ਧੁੱਪ ਪੈਂਦੀ ਆ ਇਧਰੋਂ।
ਜਿਹੜਾ ਮੱਲ ਕਿੱਥੇ ਆ? ਉਹਦੇ ਮੈਂ ਦੱਸਦਾ ਉਹਨੂੰ। ਆਹ ਦੇਖ, ਉਹਦਾ ਮੱਥਾ ਦੇਖ ਭਾਈ, ਇਹ ਉੱਪਰ ਮਾ ਚਾਹੀਦਾ ਨੀਲੀ ਰਾਵੀ ਚ।
ਲਓ ਜੀ, ਇਹ ਸੀ ਨੀਲੀ ਰਾਵੀ ਦਾ ਮੁਕਾਬਲਾ ਜੋ ਫਾਈਨਲ ਹੋ ਚੁੱਕਾ, ਤੁਸੀਂ ਦੇਖ ਚੁੱਕੇ ਹੋ। ਇੱਕ ਤੇ ਇੱਕ ਟੌਪ ਝੋਟੀਆਂ ਨੇ ਬਾਜੀ ਮਾਰੀ। ਜਿਹੜੇ ਵੀ ਚੈਨਲ ਦੇ ਨਵੇਂ ਜੁੜੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ ਜੀ।